ਤੇ ਮੁਕਤਸਰ ਸਾਹਿਬ ਦੇ ਇੱਕ ਪਿੰਡ ਦੇ ਵਿੱਚ ਲਗਭਗ 50 ਗੁੰਡਾ ਅਨਸਰਾਂ ਨੇ ਰਾਤ 11 ਵਜੇ 2 ਵਜੇ ਤੱਕ, 11 ਵਜੇ ਤੋਂ ਲੈ ਕੇ 2 ਵਜੇ ਤੱਕ ਦਿਖਾਈ ਸ਼ਰੇਆਮ ਗੁੰਡਾਗਰਦੀ। 10 ਤੋਂ ਵਧੇਰੇ ਪੈਟਰੋਲ ਪੰਪ ਸੁੱਟ ਕੇ ਲੋਕਾਂ ਦੇ ਘਰ ਦੇ ਵਿੱਚ ਅਗਜ਼ਨੀ ਕਰਨ ਦੇ ਨਾਲ ਨਾਲ ਇੱਕ ਮੋਟਰਸਾਈਕਲ ਨੂੰ ਵੀ ਅੱਗ ਦੇ ਹਵਾਲੇ ਕਰ ਦਿੱਤਾ ਗਿਆ। ਉਹਨਾਂ ਦੇ ਵੱਲੋਂ ਵਿਧਾਨ ਸਭਾ ਹਲਕਾ ਮਲੋਟ ਦੇ ਅਧੀਨ ਆਉਂਦੇ ਇਸ ਪਿੰਡ ਦੇ ਲੋਕਾਂ ਨੇ ਖੁਦ ਦਾ ਡਰ ਬਿਆਨ ਕਰਦੇ ਹੋਏ ਦੱਸਿਆ ਕਿ ਰਾਤ ਕੁਝ ਪੁਲਿਸ ਮੁਲਾਜ਼ਮ ਆਏ ਸਨ, ਪਰ ਇਹਨਾਂ ਗੁੰਡਿਆਂ ਨੇ ਉਹਨਾਂ ਨੂੰ ਵੀ ਮੌਕੇ ਤੋਂ ਭਜਾ ਦਿੱਤਾ। ਗੁੰਡਾਗਰਦੀ ਦੇ ਇਸ ਆਲਮ ਤੋਂ ਭੈਭੀਤ ਪਿੰਡ ਦੇ ਕੁਝ ਲੋਕ ਜਿਹੜੇ ਨੇ ਆਪਣੇ ਬੱਚੇ ਦੇ ਸਕੂਲਾਂ ਦੇ ਵਿੱਚ ਹੀ ਨਹੀਂ ਗਏ। ਨਸ਼ੇੜੀ ਅਤੇ ਗੁੰਡਾ ਅਨਸਰਾਂ ਨੂੰ ਰਾਤ ਦੇ ਵੇਲੇ ਪਿੰਡਾਂ ਦੇ ਵਿੱਚ ਬੇਖੌਫ ਹੋ ਕੇ ਇਹੋ ਜਿਹੀਆਂ ਵਾਰਦਾਤਾਂ ਦੇ ਸਮੇਂ ਚੋਰੀ ਅਤੇ ਲੁੱਟਾਂ ਖੋਹਾਂ ਨੂੰ ਅੰਜਾਮ ਦੇ ਰਹੇ ਨੇ ਤੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਮੁਕਤਸਰ ਸਾਹਿਬ ਦੇ ਵਿੱਚ ਸ਼ਰੇਆਮ ਗੁੰਡਾਗਰਦੀ ਦੇਖਣ ਨੂੰ ਮਿਲੀ ਹੈ। ਚੋਣ ਜਾਬਤੇ ਤੇ ਸੁਰੱਖਿਆ ਵਿਵਸਥਾ ਦੀਆਂ ਧੱਜੀਆਂ ਉਡਾਈਆਂ ਗਈਆਂ ਨੇ। 50 ਗੁੰਡਾ ਅਨਸਰਾਂ ਨੇ ਸ਼ਰੇਆਮ ਗੁੰਡਾਗਰਦੀ ਕੀਤੀ ਹੈ ਤੇ 10 ਤੋਂ ਵਧੇਰੇ ਪੈਟਰੋਲ ਬੰਬ ਸੁੱਟ ਕੇ ਲੋਕਾਂ ਦੇ ਘਰਾਂ ਦੇ ਵਿੱਚ ਅਗਜ਼ਨੀ ਕੀਤੀ ਹੈ ਤੇ ਇਸ ਦੇ ਨਾਲ ਹੀ ਪਿੰਡ ਦੇ ਲੋਕਾਂ ਦੇ ਵਿੱਚ ਜਿਹੜਾ ਹੈ ਇਸ ਨੂੰ ਲੈ ਕੇ ਜਿਹੜਾ ਡਰ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ। ਇਹ ਇੱਕ ਵੱਡੀ ਖਬਰ ਦੱਸ ਰਿਹਾ ਤੁਹਾਨੂੰ, ਜਿੱਥੇ ਕਿ 50 ਗੁੰਡਾ ਅਨਸਰਾਂ ਦੇ ਵੱਲੋਂ ਮੁਕਤਸਰ ਸਾਹਿਬ ਦੇ ਵਿੱਚ ਸ਼ਰੇਆਮ ਗੁੰਡਾਗਰਦੀ ਕੀਤੀ ਗਈ ਹੈ। ਚੋਣ ਜ਼ਾਬਤੇ ਤੇ ਸੁਰੱਖਿਆ ਵਿਵਸਥਾ ਦੀ ਵੀ ਧੱਜੀਆਂ ਉਡਾਈ ਗਈ ਹੈ। ਦੱਸ ਦਈਏ ਕਿ 50 ਗੁੰਡਾ ਅਨਸਰਾਂ ਨੇ ਸ਼ਰੇਆਮ ਗੁੰਡਾਗਰਦੀ ਕੀਤੀ ਹੈ। 10 ਪੈਟਰੋਲ ਬੰਬ ਸੁੱਟ ਕੇ ਲੋਕਾਂ ਨੇ ਘਰਾਂ ਦੇ ਵਿੱਚ ਅਗਜ਼ਨੀ ਕੀਤੀ ਹੈ ਤੇ ਪਿੰਡ ਦੇ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਹੈ। ਸੋ ਸ਼ਰੇਆਮ ਜਿਹੜੀ ਹੈ ਸਿਸਟਮ ਦਾ ਮਜ਼ਾਕ ਬਣਾਇਆ ਗਿਆ ਹੈ। ਪੁਲਿਸ ਦੇ ਵੱਲੋਂ ਜਦੋਂ ਉੱਥੇ ਪਹੁੰਚਿਆ ਗਿਆ ਤਾਂ ਇਹਨਾਂ ਗੁੰਡਾ ਅਨਸਰਾਂ ਦੇ ਵੱਲੋਂ ਉਹਨਾਂ ਨੂੰ ਵੀ ਮੌਕੇ ਤੋਂ ਭਜਾ ਦਿੱਤਾ ਗਿਆ। ਚੋਣ ਜ਼ਾਬਤੇ ਤੇ ਸੁਰੱਖਿਆ ਵਿਵਸਥਾ ਦੀ ਮਜ਼ਾਕ ਬਣਾਈ ਗਈ ਹੈ, ਧੱਜੀਆਂ ਉਡਾਇਆ ਗਿਆ ਹੈ। ਦੱਸ ਦਈਏ ਕਿ 50 ਗੁੰਡਾ ਅਨਸਰਾਂ ਦੇ ਵੱਲੋਂ ਸ਼ਰੇਆਮ ਗੁੰਡਾਗਰਦੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਤੇ ਇਸੇ ਖਬਰ ਤੇ ਜ਼ਿਆਦਾ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਇਹ ਸ਼ਾਂਤ ਜੁੜ ਚੁੱਕੇ ਨੇ। ਸ਼ਾਂਤ, ਕਿਸ ਤਰੀਕੇ ਦਾ ਮਾਹੌਲ ਜਿਹੜਾ ਪਿੰਡ ਦੇ ਵਿੱਚ ਹੁਣ ਦੇਖਣ ਨੂੰ ਮਿਲ ਰਿਹਾ ਹੈ? ਬੀਤੀ ਰਾਤ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਜਿਸ ਦੇ ਵਿੱਚ ਕਿ 50 ਗੁੰਡਾ ਅਨਸਰਾਂ ਦੇ ਵੱਲੋਂ ਗੁੰਡਾਗਰਦੀ ਕੀਤੀ ਗਈ ਹੈ ਪਿੰਡ ਦੇ ਵਿੱਚ।
ਜੀ ਅੰਜਲੀ, ਦੱਸ ਦਈਏ ਕਿ ਜੋ ਤਸਵੀਰਾਂ ਅੱਜ ਸਾਡੀ ਨਿਊਜ਼ ਟੀਮ ਨੇ ਪਿੰਡ ਦੇ ਵਿੱਚ ਪਹੁੰਚ ਕੇ ਅੱਖੀਂ ਦੇਖੀਆਂ ਤਾਂ ਪਿੰਡ ਦੇ ਵਿੱਚ ਦਹਿਸ਼ਤ ਦਾ ਇੰਨਾ ਮਾਹੌਲ ਹੈ, ਜਿਨ੍ਹਾਂ ਘਰਾਂ ਦੇ ਵਿੱਚ ਪੈਟਰੋਲ ਬੰਬ ਸੁੱਟ ਕੇ ਘਰਾਂ ਨੂੰ ਅੱਗ ਲਗਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਬਕਾਇਦਾ ਕੰਧਾਂ ਉੱਪਰ ਜਲਣ ਦੇ ਨਿਸ਼ਾਨ ਹਨ, ਉਹਨਾਂ ਘਰਾਂ ਦੇ ਬੱਚੇ ਅੱਜ ਸਕੂਲਾਂ ਦੇ ਵਿੱਚ ਵੀ ਡਰਦੇ ਹੋਏ ਨਹੀਂ ਗਏ। ਜਦੋਂ ਅਸੀਂ ਬੱਚਿਆਂ ਨਾਲ ਗੱਲਬਾਤ ਕੀਤੀ ਤਾਂ ਬੱਚੇ ਸਪਸ਼ਟ ਦੱਸ ਰਹੇ ਸਨ ਕਿ ਉਹਨਾਂ ਨੂੰ ਕਾਪਿਆਂ ਵਾਲੇ ਗੁੰਡਿਆਂ ਤੋਂ ਡਰ ਲੱਗ ਰਿਹਾ ਹੈ। ਦੂਜੀ ਗੱਲ ਇਹ ਕਿ ਰਾਤ 11 ਵਜੇ ਦੀ ਘਟਨਾ ਹੋਈ ਹੈ ਤੇ ਅੱਜ ਸਵੇਰ ਲਗਭਗ 10 ਵਜੇ ਤੱਕ ਪੁਲਿਸ ਨੂੰ ਇਸ ਦੀ ਭਿਣਕ ਨਹੀਂ ਸੀ, ਕਿਉਂਕਿ ਜਿਸ ਵਿਧਾਨ ਸਭਾ ਹਲਕਾ ਮਲੋਟ ਦਾ ਇਹ ਪਿੰਡ ਆਉਂਦਾ ਹੈ, ਉੱਥੋਂ ਦੀ ਪੁਲਿਸ ਵੀ ਇਸ ਪਿੰਡ ਵਿੱਚ ਰਾਤ ਪਹੁੰਚ ਗਈ ਸੀ, ਪਰ ਪੁਲਿਸ ਨੇ ਆਪਣੇ ਸੀਨੀਅਰ ਅਫਸਰਾਂ ਦੇ ਧਿਆਨ ਵਿੱਚ ਇਹ ਮਾਮਲਾ ਲਿਆਉਣਾ ਜ਼ਰੂਰੀ ਹੀ ਨਹੀਂ ਸਮਝਿਆ। ਤਾਂ ਵੱਡੀ ਇੱਕ ਅਪਰਾਧਿਕ ਘਟਨਾ ਹੋਈ ਹੈ, ਇੱਕ ਨਾਮੋਸ਼ੀ ਦੇ ਹਾਲਾਤ ਨੇ। ਕਿਸਾਨਾਂ ਨੇ, ਪਿੰਡ ਦਿਆਂ ਨੇ ਦੱਸਿਆ ਹੈ ਕਿ ਉਹਨਾਂ ਦੇ ਜਿਹੜੇ ਹਥਿਆਰ ਹੈ ਚੋਣ ਕਮਿਸ਼ਨ ਦੀਆਂ ਹਦਾਇਤਾਂ ਤੇ ਸਰਕਾਰ ਨੇ ਜਮ੍ਹਾਂ ਕਰਾ ਲਏ ਹੈ ਤੇ ਜੋ ਇਹੋ ਜਿਹੇ ਗੁੰਡਾ ਅਨਸਰ ਆ, ਸਭ ਨੂੰ ਪਤਾ ਹੈ ਕਿ ਲੋਕਾਂ ਦੇ ਵੈਪਨ ਹੈ ਜਿਹੜੇ ਡਿਪੋਜ਼ਿਟ ਹੋ ਚੁੱਕੇ ਆ, ਤਾਂ ਇਸੇ ਹੀ ਕਰਕੇ ਕ੍ਰਾਈਮ ਜਿਹੜਾ ਬੇਤਹਾਸ਼ਾ ਵੱਧ ਚੁੱਕਿਆ ਹੈ। ਰਾਤ 50 ਤੋਂ ਵਧੇਰੇ ਗੁੰਡਿਆਂ ਨੇ ਜਿਹੜਾ ਇਹ ਗੁੰਡਾਗਰਦੀ ਦਾ ਨੰਗਾ ਨਾਚ ਖੇਡਿਆ ਹੈ, ਸੁਰੱਖਿਆ ਵਿਵਸਥਾ ਤੇ ਵੱਡੇ ਸਵਾਲ ਖੜੇ ਕਰ ਰਿਹਾ ਹੈ।
ਬਿਲਕੁਲ ਸ਼ਾਂਤ, ਕਿਉਂਕਿ ਜਿਹੜਾ ਹੈ ਚੋਣ ਜਾਬਤਾ ਚੱਲ ਰਿਹਾ ਹੈ, ਇਸ ਦੌਰਾਨ ਜਿਹੜਾ ਹੈ ਪ੍ਰਸ਼ਾਸਨ ਦੇ ਵੱਲੋਂ ਵੀ ਕਾਫੀ ਸਖਤੀ ਰੱਖੀ ਜਾਂਦੀ ਹੈ, ਇਸ ਦੇ ਨਾਲ ਹੀ ਚੱਪੇ ਚੱਪੇ ਤੇ ਜਿਹੜਾ ਹੈ ਨਜ਼ਰ ਰੱਖੀ ਜਾਂਦੀ ਹੈ। ਉਸ ਦੇ ਬਾਵਜੂਦ ਇਸ ਤਰੀਕੇ ਦੀ ਘਟਨਾ ਜਦੋਂ ਇੱਕ ਪਿੰਡ ਦੇ ਵਿੱਚ ਵਾਪਰਦੀ ਹੈ ਤੇ ਇਸ ਤੋਂ ਵੀ ਵੱਡੀ ਗੱਲ ਕਿ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਜਿਹੜਾ ਮੁਲਾਜ਼ਮ ਨੇ, ਮੁਲਾਜ਼ਮ ਕੁਝ ਪਹੁੰਚੇ ਵੀ ਸੀ ਰਾਤ ਜਦੋਂ ਇਸ ਹੰਗਾਮਾ ਹੁੰਦਾ ਹੈ, ਜਦੋਂ ਇਹ ਗੁੰਡਾਗਰਦੀ ਦੇਖਣ ਨੂੰ ਮਿਲਦੀ ਹੈ, ਪਰ ਉਹਨਾਂ ਅਨਸਰਾਂ ਦੇ ਵੱਲੋਂ ਜਿਹੜਾ ਹੈ ਉਹਨਾਂ ਨੂੰ ਵੀ ਭਜਾ ਦਿੱਤਾ ਜਾਂਦਾ ਹੈ।
ਜੀ ਅੰਜਲੀ, ਦੱਸ ਦਈਏ ਕਿ ਸ਼੍ਰੀ ਮੁਕਤਸਰ ਸਾਹਿਬ ਦੇ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਵਾਸਤੇ ਕੱਲ ਸ਼ਾਮ ਸਮੇਂ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਆਈਏਐਸ ਅਧਿਕਾਰੀ ਹਰਪ੍ਰੀਤ ਸਿੰਘ ਸੂਦਨ ਅਤੇ ਐਸਐਸਪੀ ਭਾਗੀਰਥ ਸਿੰਘ ਮੀਨਾ ਆਈਪੀਐਸ ਨੇ ਇੱਕ ਫਲੈਗ ਮਾਰਚ ਕੱਢਿਆ ਸੀ, ਜੋ ਲੋਕਾਂ 'ਚ ਸੁਰੱਖਿਆ ਦੀ ਭਾਵਨਾ ਬਣੀ ਰਵੇ। ਪੁਲਿਸ ਵੱਲੋਂ ਜਿਹੜੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਪਰ ਜੋ ਲੋਕਾਂ ਕੋਲੇ ਆਪਦੀ ਖੁਦ ਦੀ ਸੁਰੱਖਿਆ ਕਰਨ ਦੇ ਸਾਧਨ ਹੁੰਦੇ ਆ, ਸਰਕਾਰ ਨੇ, ਚੋਣ ਕਮਿਸ਼ਨ ਨੇ ਉਹ ਸੀਲ ਕਰ ਲਏ ਆ, ਜਿਹਦੇ ਨਤੀਜੇ ਵਜੋਂ ਇਹ ਵੱਡੀਆਂ ਘਟਨਾਵਾਂ ਵਾਪਰ ਰਹੀਆਂ ਨੇ। ਪਰ ਹਜੇ ਤੱਕ ਵੀ ਜਿਹੜੀ ਪੁਲਿਸ 10 ਵਜੇ ਤੱਕ ਉਸ ਸਥਾਨ ਤੇ ਦੁਬਾਰਾ ਸੀਨੀਅਰ ਅਧਿਕਾਰੀਆਂ ਦਾ ਨਾ ਪਹੁੰਚਣਾ ਕਿਤੇ ਨਾ ਕਿਤੇ ਜ਼ਿਲ੍ਹੇ ਭਰ ਦੀ ਮੁਕੰਮਲ ਇੰਟੈਲੀਜੈਂਸ ਫੇਲੀਅਰ ਵੱਲ ਜਿਹੜਾ ਸੰਕੇਤ ਕਰ ਰਿਹਾ ਹੈ ਤੇ ਕਿਤੇ ਨਾ ਕਿਤੇ ਪੁਲਿਸ ਪ੍ਰਸ਼ਾਸਨ ਨੂੰ, ਐਸਐਸਪੀ ਨੂੰ ਤੇ ਡੀਜੀਪੀ ਨੂੰ ਜ਼ਿਲ੍ਹੇ ਦੀ ਪੁਲਿਸ ਕਾਰਜਸ਼ੈਲੀ ਵੱਲ ਵਿਸ਼ੇਸ਼ ਧਿਆਨ ਦੀ ਲੋੜ ਹੈ ਜੀ, ਤਾਂ ਜੋ ਆਉਣ ਵਾਲੇ ਸਮੇਂ 'ਚ ਅਜਿਹੀ ਘਟਨਾ ਨਾ ਵਾਪਰੇ ਤੇ ਲੋਕ ਬੇਖੌਫ ਹੋ ਕੇ ਆਪਣੇ ਜਿਹੜਾ ਵੋਟ ਦੀ ਅਧਿਕਾਰ ਵਰਤ ਸਕਣ।
ਜੀ ਬਿਲਕੁਲ ਸ਼ਾਂਤ, ਤੇ ਸੀਸੀਟੀਵੀ ਦੇ ਵਿੱਚ ਜਿਹੜੇ ਗੁੰਡੇ ਨਜ਼ਰ ਆ ਰਹੇ ਨੇ ਉਹਨਾਂ ਦਾ ਫੇਸ ਪੂਰੇ ਤਰੀਕੇ ਦੇ ਨਾਲ ਕਵਰ ਕੀਤਾ ਹੋਇਆ ਉਹਨਾਂ ਨੇ ਆਪਣਾ, ਤੇ ਹੁਣ ਪ੍ਰਸ਼ਾਸਨ ਦੇ ਵੱਲੋਂ ਕੀ ਉਹਨਾਂ ਦੀ ਪਛਾਣ ਕੀਤੀ ਜਾ ਚੁੱਕੀ ਹੈ ਜਾਂ ਹੋਰ ਕੀ ਕੁਝ ਕਦਮ ਉਹਨਾਂ ਦੇ ਵੱਲੋਂ ਚੁੱਕਿਆ ਗਿਆ ਹੈ?
ਜੀ, ਪ੍ਰਸ਼ਾਸਨ ਦੀ ਜੇਕਰ ਗੱਲ ਕਰੀਏ ਤਾਂ ਹੁਣ ਤੋਂ ਸਾਡੀ ਨਿਊਜ਼ ਟੀਮ ਦੀ ਲਗਭਗ ਪੌਣਾ ਘੰਟਾ ਪਹਿਲਾਂ ਡਿਪਟੀ ਕਮਿਸ਼ਨਰ ਸਾਹਿਬ ਨਾਲ ਇਸ ਮਸਲੇ ਤੇ ਗੱਲ ਹੋਈ ਸੀ, ਤਾਂ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਨੂੰ ਹੁਣ ਤੋਂ ਪੌਣਾ ਘੰਟਾ ਪਹਿਲਾਂ ਅਸੀਂ ਉਸ ਪਿੰਡ ਦਾ ਨਾਮ ਦੱਸਿਆ ਹੈ ਵੀ ਜਿਸ ਪਿੰਡ ਦੇ ਵਿੱਚ ਇਹ ਗੁੰਡਾਗਰਦੀ ਹੋਈ ਹੈ। ਤਾਂ ਅੰਦਾਜ਼ਾ ਇੱਥੋਂ ਹੀ ਲੱਗ ਸਕਦਾ ਕਿ ਗੁੰਡਾਗਰਦੀ ਦੇ 12 ਘੰਟਿਆਂ ਤੱਕ ਸੀਨੀਅਰ ਅਧਿਕਾਰੀਆਂ ਦੇ ਧਿਆਨ ਵਿੱਚ ਉਕਤ ਪਿੰਡ ਦਾ ਨਾਮ ਹੀ ਨਹੀਂ ਪਹੁੰਚਿਆ ਸੀ। ਪਰ ਫਿਰ ਵੀ ਪੁਲਿਸ ਦਾਅਵਾ ਕਰ ਰਹੀ ਹੈ ਕਿ ਜਿਹੜੇ ਇਹ ਗੁੰਡੇ ਸਨ ਇਹਨਾਂ ਨੂੰ ਫੜ ਲਿਆ ਜਾਵੇਗਾ ਤੇ ਇਹੋ ਜਿਹੀ ਘਟਨਾ ਭਵਿੱਖ ਦੇ ਵਿੱਚ ਦੁਬਾਰਾ ਨਹੀਂ ਹੋਣ ਦਿੱਤੀ ਜਾਵੇਗੀ।
ਜੀ ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਸ਼ਾਂਤ ਤੁਹਾਡਾ ਖਬਰ ਤੇ ਜਾਣਕਾਰੀ ਦੇਣ ਦੇ ਲਈ। ਤੇ ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਿਹੜੀ ਅੱਗੇ ਤੋਂ ਇਸ ਤਰੀਕੇ ਦੀ ਘਟਨਾ ਨਹੀਂ ਵਾਪਰਨ ਦਿੱਤੀ ਜਾਵੇਗੀ, ਪਰ ਫਿਰ ਵੀ ਇੱਕ ਵਾਰ ਸਵਾਲ ਖੜੇ ਹੁੰਦੇ ਹੋਏ ਨਜ਼ਰ ਆ ਰਹੇ ਨੇ ਪ੍ਰਸ਼ਾਸਨ ਤੇ ਕਿ ਇਸ ਤਰੀਕੇ ਦੇ ਜਦੋਂ ਚੋਣ ਜਾਬਤਾ ਲਾਗੂ ਹੁੰਦਾ ਹੈ ਉਸ ਵੇਲੇ ਵੀ ਇਸ ਤਰੀਕੇ ਦੀ ਗੁੰਡਾਗਰਦੀ ਇੱਕ ਪਿੰਡ ਦੇ ਵਿੱਚ ਦੇਖਣ ਨੂੰ ਮਿਲਦੀ ਹੈ।